ਇੰਗਲੈਂਡ ਦੇ ਵਿੱਚ ਬਈ ਦੰਗੇ ਹੋ ਰਿਹਾ, ਬਹੁਤ ਵੱਡੇ ਪੱਧਰ ਤੇ ਪ੍ਰੋਟੈਸਟ ਕੀਤਾ ਜਾ ਰਿਹਾ, ਬਹੁਤ ਮੁਸਲਮਾਨਾਂ ਤੇ ਪੰਜਾਬੀਆਂ ਦੇ ਘਰਾਂ ਨੂੰ ਅੱਗ ਲਾਈ ਜਾ ਰਹੀ ਆ। ਜਿੱਥੇ ਕੋਈ ਮੁਸਲਮਾਨ ਦਿਸਦਾ ਕੁੱਟਮਾਰ ਕਰਦੇ ਆ ਉੱਥੋਂ ਦੇ ਗੋਰੇ, ਜਾਂ ਕੋਈ ਪੰਜਾਬੀ ਦਿਸਦਾ ਉਹਦੇ ਨਾਲ ਕੁੱਟਮਾਰ ਕਰਦੇ ਆ। ਇਹ ਸਾਰੀ ਗੱਲ ਪਿੱਛੇ ਕਾਰਨ ਕੀ ਹੈ? ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਬਈ ਇੱਕ ਸੱਚੀ ਕਹਾਣੀ ਲੈ ਕੇ। ਥੋੜੇ ਹਫ਼ਤੇ ਪਹਿਲਾਂ ਇੰਗਲੈਂਡ ਦੇ ਸਾਊਥ ਪੋਰਟ ਵਿੱਚ ਇੱਕ ਘਟਨਾ ਵਾਪਰਦੀ ਆ ਕਿ ਇੱਕ ਸਤਾਰਾਂ ਕੁ ਸਾਲਾਂ ਦਾ ਮੁੰਡਾ ਹੁੰਦਾ ਕਾਲਿਆਂ ਦਾ, ਇੱਕ ਸਤਾਰਾਂ ਕੁ ਸਾਲਾਂ ਦਾ ਮੁੰਡਾ ਹੁੰਦਾ ਕਾਲਿਆਂ ਦਾ, ਉਹ ਇੱਕ ਸਕੂਲ ਦੇ ਵਿੱਚ ਐਂਟਰ ਕਰਦਾ। ਉਸ ਦਿਨ ਸਕੂਲ ਦੇ ਵਿੱਚ ਮਿਊਜ਼ਿਕ ਡੇ ਹੁੰਦਾ। ਉਹਦੇ ਕੋਲੇ ਚਾਕੂ ਹੁੰਦਾ, ਚਾਕੂ ਨਾਲ ਜਾ ਕੇ ਉਹ ਤਿੰਨ ਕੁੜੀਆਂ ਨੂੰ ਚਾਕੂ ਮਾਰ-ਮਾਰ ਕੇ ਮਾਰ ਦਿੰਦਾ। ਕੋਈ ਪੰਜ ਸਾਲ ਦੀ ਸੀ, ਕੋਈ ਛੇ ਸਾਲ ਦੀ ਸੀ, ਕੋਈ ਸੱਤ ਅੱਠ ਸਾਲ ਦੀ ਸੀਗੀ। ਉਸ ਤੋਂ ਬਾਅਦ ਉਹ ਮੁੰਡਾ ਇੱਕ ਦੋ ਟੀਚਰਾਂ ਨੂੰ ਵੀ ਚਾਕੂ ਮਾੜੇ ਮੋਟੇ ਮਾਰ ਕੇ ਤੇ ਉੱਥੋਂ ਭੱਜ ਜਾਂਦਾ। ਚਲੋ ਜਿਹੜੇ ਟੀਚਰ ਸੀ ਵਿਚਾਰੇ, ਉਹ ਜਾ ਕੇ ਹਸਪੀਟਲ 'ਚ ਐਡਮਿਟ ਹੋ ਜਾਂਦੇ ਆ। ਉਸ ਤੋਂ ਬਾਅਦ ਇਹ ਗੱਲ ਪੁਲਿਸ ਤੱਕ ਪਹੁੰਚਾਈ ਜਾਂਦੀ ਆ ਤੇ ਸ਼ਾਮ ਪੈਂਦਿਆਂ ਪੈਂਦਿਆਂ ਇੰਗਲੈਂਡ ਦੇ ਵਿੱਚ ਇੱਕ ਬਹੁਤ ਵੱਡੀ ਅਫਵਾਹ ਫੈਲ ਜਾਂਦੀ ਆ। ਅਫਵਾਹ ਇਹ ਫੈਲਦੀ ਆ ਕਿ ਕਿਸੇ ਮੁਸਲਮਾਨ ਮੁੰਡੇ ਵੱਲੋਂ ਕ੍ਰਿਸਚਨ ਕੁੜੀਆਂ ਨੂੰ ਕਤਲ ਕਰ ਦਿੱਤਾ ਗਿਆ। ਜਦੋਂ ਬਾਈ ਜੀ ਇਹ ਇੰਗਲੈਂਡ ਦੇ ਵਿੱਚ ਖਬਰ ਫੈਲੀ ਤਾਂ ਇਹ ਗੋਰਿਆਂ ਦੇ ਘਰ ਘਰ ਖਬਰ ਇਹ ਪਹੁੰਚ ਗਈ। ਜਦੋਂ ਬਾਈ ਜੀ ਗੋਰਿਆਂ ਦੇ ਘਰ ਘਰ ਖਬਰ ਪਹੁੰਚ ਗਈ ਕਿ ਮੁਸਲਮਾਨਾਂ ਦੇ ਮੁੰਡੇ ਨੇ ਆਪਣੀਆਂ ਕ੍ਰਿਸਚਨ ਕੁੜੀਆਂ ਨੂੰ ਮਾਰਤਾ, ਤਾਂ ਉਹ ਮੁੱਦਾ ਬਣ ਗਿਆ ਉੱਥੇ ਧਰਮ ਦਾ। ਧਰਮ ਦੇ ਨਾਂ ਤੇ ਜਿਹੜੇ ਉੱਥੋਂ ਦੇ ਗੋਰੇ ਸੀ, ਇੰਗਲੈਂਡ ਦੇ ਜੰਮੇ ਪਲੇ ਸੀਗੇ, ਉਹਨਾਂ ਨੇ ਬਈ ਧਰਨੇ ਦੇਣੇ ਸ਼ੁਰੂ ਕਰਤੇ, ਉੱਥੇ ਤੋੜ-ਫੋੜ ਕਰਨੀ ਸ਼ੁਰੂ ਕਰਤੀ ਬਹੁਤ ਵੱਡੇ ਪੱਧਰ ਤੇ। ਮੁਸਲਮਾਨਾਂ ਦੇ ਘਰਾਂ ਨੂੰ ਅੱਗਾਂ ਲਾਉਣੀਆਂ ਸ਼ੁਰੂ ਕਰਤੀਆਂ। ਜਿੱਥੇ ਕੋਈ ਮੁਸਲਮਾਨ ਦਿਸ ਜਾਇਆ ਕਰੇ ਉਹਦੇ ਗਲ ਪੈ ਜਾਇਆ ਕਰਨ, ਜਾਂ ਕੋਈ ਪੰਜਾਬੀ ਦਿਸ ਜਾਇਆ ਕਰੇ, ਜਿਹੜਾ ਵਿਚਾਰਾ ਜੇ ਕੱਚਾ ਕੁੱਚਾ ਸੀਗਾ ਜਾਂ ਜਿਹੜੇ ਹਜੇ ਵਰਕ ਪਰਮਿਟ ਲੈਣ ਨੂੰ ਉੱਥੇ ਫਿਰਦੇ ਸੀ, ਉਹਨਾਂ ਨੂੰ ਕੁੱਟਮਾਰ ਕਰਨੀ ਸ਼ੁਰੂ ਕਰਤੀ। ਉਸ ਤੋਂ ਬਾਅਦ ਜਿਹੜੀ ਪੁਲਿਸ ਸੀ ਬਾਈ, ਪੁਲਿਸ ਨੇ ਉਹ ਮੁੰਡਾ ਫੜ ਲਿਆ, ਅਰੈਸਟ ਕਰ ਲਿਆ, ਜਿਹੜਾ ਸਤਾਰਾਂ ਸਾਲਾਂ ਦਾ ਮੁੰਡਾ ਸੀ। ਤੇ ਪੁਲਿਸ ਨੇ ਮੁੜ ਕੇ ਇਹ ਖਬਰ ਕੀ ਦਿੱਤੀ ਸੋਸ਼ਲ ਮੀਡੀਆ ਤੇ ਵੀ ਜਿਹੜਾ ਉਹ ਮੁੰਡਾ ਜਿਹਨੇ ਇਹ ਕਤਲ ਕਰਿਆ ਵੀ ਉਹ ਮੁਸਲਮਾਨ ਨਹੀਂ ਹੈਗਾ, ਉਹ ਕ੍ਰਿਸਚਨ ਹੀ ਆ। ਬੇਸ਼ੱਕ ਉਹ ਕਾਲਿਆਂ ਦਾ ਮੁੰਡਾ ਪਰ ਉਹ ਕ੍ਰਿਸਚਨ ਆ ਤੇ ਜਿਹੜੀਆਂ ਇਹ ਕੁੜੀਆਂ ਸੀ ਵੀ ਕ੍ਰਿਸਚਨ ਨਹੀਂ, ਵੀ ਤੁਸੀਂ ਐਵੇਂ ਧਰਮ ਦੇ ਮੁੱਦੇ ਤੇ ਨਾ ਭੜਕੋ। ਪਰ ਬਈ ਇੰਗਲੈਂਡ ਦੇ ਵਿੱਚ ਨਾ ਇੱਕ ਗੋਰੇ ਆ ਜਿਨ੍ਹਾਂ ਨੂੰ ਨੋਪੀ ਕਿਹਾ ਜਾਂਦਾ ਹੈ। ਨੋਪੀ ਗੋਰੇ ਉਹ ਨੇ ਜਿਹੜੇ ਕਿ ਹਿਟਲਰ ਦੀ ਸੋਚ ਵੱਲ ਨੇ, ਹਿਟਲਰ ਦੇ ਸਿਧਾਂਤਾਂ ਤੇ ਚੱਲਦੇ ਨੇ। ਉਹ ਬਾਹਲੇ ਖਤਰਨਾਕ ਗੋਰੇ ਆ। ਜਿਹੜਾ ਇਹ ਕਤਲ ਹੋਇਆ, ਇਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਸਾਜ਼ਿਸ਼ ਸੀਗੀ। ਸਾਜ਼ਿਸ਼ ਇਹ ਆ ਕਿ ਜਿਹੜੇ ਇੰਗਲੈਂਡ ਦੇ ਗੋਰੇ ਆ, ਉਹ ਇਹ ਗੱਲ ਚਾਹੁੰਦੇ ਆ ਕਿ ਜਿਹੜੇ ਇੱਥੋਂ ਦੇ ਪੰਜਾਬੀ ਨੇ ਇੱਥੇ ਆ ਕੇ ਵਸੇ ਹੋਏ ਨੇ ਜਾਂ ਇੱਥੇ ਆ ਕੇ ਜਿਹੜੇ ਮੁਸਲਮਾਨ ਵਸੇ ਹੋਏ ਨੇ, ਉਹਨਾਂ ਨੂੰ ਇੱਥੋਂ ਕੱਢਿਆ ਜਾਵੇ। ਇਹਨਾਂ ਦੋ ਕੌਮਾਂ ਨੂੰ ਉੱਥੋਂ ਦੇ ਗੋਰੇ ਬਹੁਤ ਜ਼ਿਆਦਾ ਨਫ਼ਰਤ ਕਰਦੇ ਆ। ਨਫ਼ਰਤ ਕਿਉਂ ਕਰਦੇ ਆ, ਇਸ ਪਿੱਛੇ ਕਾਰਨ ਬਹੁਤ ਵੱਡਾ ਬਈ। ਇੰਗਲੈਂਡ ਦੀ ਆਬਾਦੀ ਲਗਭਗ ਸਵਾ ਕੁ ਛੇ ਕਰੋੜ ਦੇ ਕਰੀਬ ਆਬਾਦੀ ਆ, ਜਿਹਦੇ ਵਿੱਚੋਂ ਅੱਸੀ ਬਿਆਸੀ ਪਰਸੈਂਟ ਗੋਰਿਆਂ ਦੀ ਆਬਾਦੀ ਆ। ਜਿਹੜੀ ਬਾਕੀ ਸਤਾਰਾਂ ਅਠਾਰਾਂ ਪਰਸੈਂਟ ਦੀ ਆਬਾਦੀ ਆ, ਉਹਦੇ ਵਿੱਚ ਆਪਣੇ ਪੰਜਾਬੀ ਆ ਜਾਂਦੇ ਆ ਜਾਂ ਮੁਸਲਮਾਨ ਆ ਜਾਂਦੇ ਆ ਜਾਂ ਕਾਲੇ ਆ ਜਾਂਦੇ ਆ। ਹੁਣ ਜਿਹੜੇ ਇੰਗਲੈਂਡ ਦੇ ਗੋਰੇ ਆ, ਉਹਨਾਂ ਦੇ ਦਿਲ ਦੇ ਵਿੱਚ ਇੱਕ ਡਰ ਬਹਿਣਾ ਸ਼ੁਰੂ ਹੋ ਗਿਆ, ਬਹੁਤ ਵੱਡਾ ਡਰ ਇਹ ਬਹਿਣਾ ਹੋ ਗਿਆ ਸ਼ੁਰੂ ਹੋ ਗਿਆ ਕਿ ਜਿਹੜੇ ਇਹ ਪੰਜਾਬੀ ਨੇ ਜਾਂ ਮੁਸਲਮਾਨ ਨੇ, ਇਹ ਸਾਡੇ ਦੇਸ਼ ਤੇ ਹੌਲੀ-ਹੌਲੀ ਕਬਜ਼ਾ ਕਰ ਜਾਣਗੇ। ਕਬਜ਼ਾ ਕਿਵੇਂ ਕਰ ਜਾਣਗੇ, ਗੱਲ ਇਹ ਸੁਣਨ ਵਾਲੀ ਆ। ਕਿਉਂਕਿ ਜਿਹੜੇ ਇੰਗਲੈਂਡ ਦੇ ਜੰਮੇ ਪਲੇ ਆ ਵੀ ਗੋਰੇ, ਉਹ ਬੱਚੇ ਬਹੁਤ ਘੱਟ ਪੈਦਾ ਕਰਦੇ ਆ। ਕਈ ਗੋਰਿਆਂ ਦੇ ਘਰ ਤੁਹਾਨੂੰ ਬਿਲਕੁਲ ਖਾਲੀ ਵੇਖਣ ਨੂੰ ਮਿਲਣਗੇ, ਜਿਨ੍ਹਾਂ ਦੇ ਘਰੇ ਇੱਕ ਵੀ ਬੱਚਾ ਨਹੀਂ ਹੈਗਾ, ਨਾ ਕੁੜੀ ਨਾ ਮੁੰਡਾ, ਬਿਲਕੁਲ ਘੱਟ ਬੱਚੇ ਪੈਦਾ ਕਰਦੇ ਆ।
ਪਰ ਜਿਹੜੇ ਆਪਣੇ ਪੰਜਾਬੀ ਨੇ ਜਾਂ ਮੁਸਲਮਾਨ ਨੇ, ਇਹ ਦੋ ਕੌਮਾਂ ਹੀ ਬੱਚੇ ਪੈਦਾ ਕਰਦੀਆਂ ਨੇ, ਇਹ ਦੋ ਕੌਮਾਂ ਹੀ ਵੱਡੇ ਪੱਧਰ ਤੇ ਬੱਚੇ ਪੈਦਾ ਕਰ ਰਹੀਆਂ ਨੇ। ਤਾਂ ਹੁਣ ਉਹਨਾਂ ਗੋਰਿਆਂ ਦੇ ਦਿਲ 'ਚ ਇੱਕ ਡਰ ਬਹਿ ਗਿਆ ਕਿ ਇਹ ਕੌਮਾਂ ਦੀ ਦਿਨੋਂ ਦਿਨ ਆਬਾਦੀ ਵੱਧ ਰਹੀ ਆ ਸਾਡੇ ਦੇਸ਼ ਦੇ ਵਿੱਚ ਤੇ ਸਾਡੀ ਆਬਾਦੀ ਘਟਣੀ ਸ਼ੁਰੂ ਹੋ ਜਾਊਗੀ ਹੌਲੀ ਹੌਲੀ, ਕਿਉਂਕਿ ਇਹ ਬੱਚੇ ਬਹੁਤ ਪੈਦਾ ਕਰਦੇ ਆ। ਆਬਾਦੀ ਜ਼ਿਆਦੀ ਹੋ ਗਈ, ਇਹਨਾਂ ਦਾ ਵੋਟ ਬੈਂਕ ਵੱਡਾ ਹੋ ਜਾਊਗਾ, ਹੌਲੀ ਹੌਲੀ ਇਹਨਾਂ ਦੀ ਸਰਕਾਰ ਬਣਨੀ ਸ਼ੁਰੂ ਹੋ ਜਾਊਗੀ, ਹੌਲੀ ਹੌਲੀ ਇਹ ਸਾਡੇ ਤੇ ਰਾਜ ਕਰਨਾ ਸ਼ੁਰੂ ਕਰ ਲੈਣਗੇ। ਇਹ ਵੱਡੀਆਂ ਨੌਕਰੀਆਂ ਦਿਆ ਕਰਨਗੇ ਆਪਦੇ ਬੱਚਿਆਂ ਨੂੰ, ਵੱਡੇ ਅਹੁਦੇ ਦਿਆ ਕਰਨਗੇ, ਸਾਡੇ ਬੱਚੇ ਇੱਥੇ ਹੌਲੀ ਹੌਲੀ ਇਹਨਾਂ ਦੇ ਗੁਲਾਮ ਹੋ ਜਾਣਗੇ। ਕਿਉਂਕਿ ਤੁਹਾਨੂੰ ਪਤਾ ਕਿ ਜਿਹੜੇ ਇੰਗਲੈਂਡ ਦੇ ਗੋਰੇ ਆ, ਉਹਨਾਂ ਨੇ ਲਗਭਗ ਸਾਰੇ ਦੇਸ਼ਾਂ ਤੇ ਰਾਜ ਕੀਤਾ ਹੋਇਆ। ਅੱਜ ਉਹ ਇਹ ਚੀਜ਼ ਨੂੰ ਕਿਵੇਂ ਬਰਦਾਸ਼ਤ ਕਰ ਲੈਣ ਕਿ ਸਾਡੇ ਦੇਸ਼ ਦੇ ਉੱਪਰ ਕੋਈ ਹੋਰ ਰਾਜ ਕਰੇ। ਕੁਝ ਗੋਰਿਆਂ ਨੇ ਇਹ ਵੀ ਨਾਅਰੇ ਦੇਣੇ ਸ਼ੁਰੂ ਕਰਤੇ ਕਿ ਜਿਹੜੇ ਸਾਡੇ ਦਾਦੇ ਪੜਦਾਦੇ ਸੀ, ਉਹਨਾਂ ਨੂੰ ਇੰਡੀਆ ਦੇ ਵਿੱਚੋਂ ਭਜਾਇਆ ਗਿਆ, ਉਹਨਾਂ ਤੇ ਜ਼ੁਲਮ ਕੀਤੇ ਗਏ, ਹੁਣ ਇਹ ਪੰਜਾਬੀ ਸਾਡੇ ਦੇਸ਼ ਚੋਂ ਵੀ ਭੱਜ ਜਾਣ, ਇਹ ਸਾਡੇ ਦੇਸ਼ ਵਿੱਚ ਕੀ ਕਰਦੇ ਆ। ਕਹਿਣ ਦਾ ਮਤਲਬ ਕਿ ਧਰਮ ਦੇ ਮੁੱਦੇ ਤੇ ਹੁਣ ਉੱਥੋਂ ਦੇ ਗੋਰਿਆਂ ਦੇ ਵਿੱਚ ਇੰਨੀ ਕੁ ਜ਼ਿਆਦਾ ਨਫ਼ਰਤ ਫੈਲ ਚੁੱਕੀ ਆ ਕਿ ਉਹ ਜੇ ਕੋਈ ਮੁਸਲਮਾਨ ਦਿਸ ਜਾਂਦਾ, ਉਹਦੇ ਨਾਲ ਕੁੱਟਮਾਰ ਕਰਦੇ ਆ। ਕਈ ਉਹਨਾਂ ਨੇ ਮੁਸਲਮਾਨਾਂ ਦੇ ਘਰਾਂ 'ਚ ਅੱਗਾਂ ਵੀ ਲਾਤੀਆਂ। ਕਈ ਜਿਹੜੇ ਆਪਣੇ ਪੰਜਾਬੀ ਮੁੰਡੇ ਵਿਚਾਰੇ ਨਵੇਂ ਉੱਧਰ ਗਏ ਹੋਏ ਆ, ਹਜੇ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਿਆ ਜਾਂ ਦੋ ਨੰਬਰ 'ਚ ਰਹਿ ਰਹੇ ਆ, ਉਹਨਾਂ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ। ਹੁਣ ਕਈ ਸ਼ਹਿਰਾਂ ਦੇ ਵਿੱਚ ਤਾਂ ਪੁਲਿਸ ਨੇ ਕੰਟਰੋਲ ਕਰ ਲਿਆ, ਪਰ ਕਈ ਸ਼ਹਿਰਾਂ ਦੇ ਵਿੱਚ ਪੁਲਿਸ ਨੇ ਸਾਫ਼-ਸਾਫ਼ ਕਹਿਤਾ ਲੋਕਾਂ ਨੂੰ ਕਿ ਆਪ ਦੀ ਜਾਨ ਦੇ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ, ਸਾਡੇ ਹੱਥ ਖੜੇ ਆ। ਇੱਥੋਂ ਤੱਕ ਕਿ ਉੱਥੋਂ ਦੇ ਗੋਰਿਆਂ ਨੇ ਪੁਲਿਸ ਦੀਆਂ ਗੱਡੀਆਂ ਨਾਲ ਵੀ ਤੋੜ ਭੰਨ ਕੀਤੀ ਆ, ਪੁਲਿਸ ਦੀਆਂ ਗੱਡੀਆਂ ਨੂੰ ਵੀ ਅੱਗ ਲਾ ਦਿੱਤੀ ਆ। ਹੁਣ ਉਹ ਗੋਰਿਆਂ ਦੇ ਜਿਹੜੇ ਪ੍ਰੋਟੈਸਟ ਆ, ਉਹ ਇਸੇ ਗੱਲ ਤੇ ਅੜਿਆ ਹੋਇਆ ਆ ਕੇ ਪ੍ਰੋਟੈਸਟ ਵੀ ਜਿਹੜਾ ਸਾਡਾ ਦੇਸ਼ ਆ, ਇਹਨੂੰ ਛੱਡ ਕੇ ਭੱਜ ਜਾਓ, ਅਸੀਂ ਤੁਹਾਨੂੰ ਇੱਥੇ ਨਹੀਂ ਰਹਿਣ ਦੇਣਾ। ਪਰ ਆਉਣ ਵਾਲੇ ਕੁਝ ਕੁ ਸਾਲਾਂ ਦੇ ਵਿੱਚ ਇਹ ਕੰਮ ਬਈ ਸਾਰੇ ਦੇਸ਼ਾਂ ਦੇ ਵਿੱਚ ਹੋਣ ਵਾਲਾ, ਭਾਵੇਂ ਉਹ ਕੈਨੇਡਾ, ਭਾਵੇਂ ਉਹ ਅਮਰੀਕਾ, ਭਾਵੇਂ ਤੁਹਾਡਾ ਇੰਗਲੈਂਡ ਆ। ਆਉਣ ਵਾਲੇ ਸਾਲਾਂ ਦੇ ਵਿੱਚ ਇਹ ਕੰਮ ਤੁਹਾਨੂੰ ਹਰੇਕ ਦੇਸ਼ ਦੇ ਵਿੱਚ ਵੇਖਣ ਨੂੰ ਮਿਲੂਗਾ, ਕਿਉਂਕਿ ਗੋਰੇ ਇਹ ਗੱਲ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਕਿ ਸਾਡੇ ਉੱਪਰ ਕੋਈ ਹੋਰ ਰਾਜ ਕਰੇ। ਕਿਉਂਕਿ ਤੁਸੀਂ ਕੈਨੇਡਾ ਦੇ ਵਿੱਚ ਵੀ ਦੇਖਿਆ ਤੇ ਇੰਗਲੈਂਡ ਦੇ ਵਿੱਚ ਵੀ ਦੇਖਿਆ ਕਿ ਬਹੁਤ ਸਾਰੇ ਆਪਣੇ ਪੰਜਾਬੀ ਮੰਤਰੀ ਬਣ ਚੁੱਕੇ ਆ ਉਹਨਾਂ ਦੀ ਸਰਕਾਰ ਦੇ ਵਿੱਚ। ਆਪਣੇ ਪੰਜਾਬੀ ਉਹਨਾਂ ਦੀ ਸਰਕਾਰ ਜਦੋਂ ਮੰਤਰੀ ਬਣ ਗਏ ਹਨਾ, ਤਾਂ ਉਹਨਾਂ ਦੇ ਦਿਲ 'ਚ ਇਹ ਦੋ ਡਰ ਬਹਿ ਗਏ ਕਿ ਇੱਕ ਤਾਂ ਇਹ ਮੰਤਰੀ ਬਣਨਾ ਸਾਡੇ ਦੇਸ਼ 'ਚ ਸ਼ੁਰੂ ਹੋ ਗਏ, ਉੱਤੋਂ ਇਹਨਾਂ ਦੀ ਆਬਾਦੀ ਵੱਧ ਰਹੀ ਆ। ਜਿਸ ਦਿਨ ਉਹਨਾਂ ਦੀ ਆਬਾਦੀ ਸਾਡੇ ਨਾਲੋਂ ਜ਼ਿਆਦੀ ਹੋ ਗਈ, ਉਸ ਤੋਂ ਬਾਅਦ ਇਹ ਸਾਨੂੰ ਇੱਥੇ ਨਹੀਂ ਰਹਿਣ ਦੇਣਗੇ, ਅਸੀਂ ਇਹਨਾਂ ਦੇ ਗੁਲਾਮ ਹੋ ਜਾਵਾਂਗੇ। ਤੇ ਜਿਹੜੇ ਆਪਣੇ ਪੰਜਾਬ 'ਚ ਕਈ ਬੰਦੇ ਬੈਠੇ ਗੱਲ ਕਹਿ ਦਿੰਦੇ ਆ ਕਿ ਨਹੀਂ ਨਹੀਂ, ਬਾਹਰਲੇ ਦੇਸ਼ਾਂ ਦਾ ਕਾਨੂੰਨ ਬਾਹਲੇ ਚੰਗੇ ਆ, ਉੱਥੇ ਕੋਈ ਧਰਮ ਦੇ ਮੁੱਦੇ ਤੇ ਨਹੀਂ ਲੜਦਾ, ਕੋਈ ਧਰਨੇ ਨਹੀਂ ਦਿੰਦਾ, ਕੋਈ ਦੰਗੇ ਨਹੀਂ ਕਰਦਾ। ਭਰਾਵੋ, ਸਾਰਾ ਕੁਝ ਚੱਲਦਾ ਸਾਰੇ ਦੇਸ਼ਾਂ ਦੇ ਵਿੱਚ, ਕਿਉਂਕਿ ਰਾਜਨੀਤੀ ਬੜਾ ਕੁਝ ਕਰਾਉਂਦੀ ਆ ਤੇ ਬੜਾ ਕੁਝ ਹੋ ਵੀ ਰਿਹਾ। ਬਸ ਆਪਾਂ ਨੂੰ ਦੂਰ ਬੈਠਿਆਂ ਨੂੰ ਐਂ ਲੱਗਦਾ ਵੀ ਉੱਥੇ ਇਦਾਂ ਦਾ ਕੁਝ ਨਹੀਂ ਹੈਗਾ, ਕਿਉਂਕਿ ਬਗਾਨੀ ਥਾਲੀ 'ਚ ਆਪਾਂ ਨੂੰ ਲੱਡੂ ਵੱਡਾ ਹੀ ਲੱਗਦਾ ਹੁੰਦਾ। ਪਰ ਸਾਰੇ ਦੇਸ਼ਾਂ ਦੇ ਵਿੱਚ ਬਈ ਧਰਮ ਦੇ ਮੁੱਦਿਆਂ ਤੇ ਵੀ ਲੋਕ ਲੜਦੇ ਆ, ਰਾਜਨੀਤੀ ਸਟੰਟ ਵੀ ਖੇਡੇ ਜਾਂਦੇ ਆ। ਆ ਤੁਸੀਂ ਹੁਣ ਇੰਗਲੈਂਡ 'ਚ ਦੇਖ ਹੀ ਲਿਆ ਕਿ ਕਤਲ ਉਹ ਤਿੰਨ ਕੁੜੀਆਂ ਦਾ ਹੋਇਆ, ਕੀਤਾ ਵੀ ਉਹ ਕ੍ਰਿਸਚਨ ਮੁੰਡੇ ਨੇ ਆ, ਪਰ ਉਹਨੂੰ ਰੰਗਤ ਦੇਤੀ ਧਰਮ ਦੇ ਨਾਂ ਦੀ, ਵੀ ਧਰਮ ਦੇ ਨਾਂ ਤੇ ਲੋਕ ਇੰਨਾ ਕੁ ਜ਼ਿਆਦਾ ਭੜਕ ਗਏ ਕਿ ਹੁਣ ਉਹ ਦੰਗੇ ਕਰੀ ਜਾਂਦੇ ਆ, ਅੱਗਾਂ ਲਾਈ ਜਾਂਦੇ, ਤੋੜ ਫੋੜ ਕਰੀ ਜਾਂਦੇ, ਲੋਕਾਂ ਦੀਆਂ ਗੱਡੀਆਂ ਤੱਕ ਭੰਨੀਆਂ। ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਇੰਗਲੈਂਡ ਦੇ ਵਿੱਚ। ਕਈ ਸ਼ਹਿਰਾਂ ਦੇ ਵਿੱਚ ਹਜੇ ਵੀ ਇਹ ਕੰਮ ਚੱਲ ਰਿਹਾ। ਆਉਣ ਵਾਲੇ ਸਾਲਾਂ ਦੇ ਵਿੱਚ ਸਿੱਟੇ ਬਹੁਤ ਭਿਆਨਕ ਨਿਕਲਣਗੇ, ਤੁਸੀਂ ਇਹ ਗੱਲ ਮੇਰੀ ਯਾਦ ਰੱਖਿਓ ਬਾਈ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।